ਸਾਰੀਆਂ ਇੱਥੇ ਅਜੀਬ ਚੀਜ਼ਾਂ, ਕਦੇ ਮੋਟਰਸਾਈਕਲ ਦੇ ਅੱਗੇ।
ਅੱਜ ਤਾਂ ਗੰਗਾ ਨਗਰ ਔਖੀ ਪਹੁੰਚ ਗਏ।
ਹੋਰ।
ਕਿਵੇਂ ਰੱਸੀਆਂ ਨਾਲ ਬੰਨ੍ਹ ਰੱਖੀ।
ਆਏ ਹੋਏ, ਡਰ ਹੋਰ ਲੱਗੀ ਜਾਂਦਾ।
ਅੱਜ ਹੋਰ ਰਹਿ ਜਾਂਦੇ ਭਾਜੀ।
ਮਗਰ ਕਰੰਟ ਵਾਲੀ ਤਾਰ ਹੈ।
ਭਾਜੀ ਰੌਣਕੀ ਬੰਦਾ ਜੀ ਲਵਾਈ ਰੱਖਦਾ, ਹੁਣ ਸਾਨੂੰ ਵੀ ਸੁੰਨਾ ਸੁੰਨਾ ਹੋ ਜਾਊਗਾ।
ਮੈਂ ਆਪਦੇ ਵਿਆਹ ਦੀ ਪਾਰਟੀ ਕਰਾਂਗੇ ਨਾ।
ਭਾਜੀ ਦਾ ਨਿਊ Song ਕਦੋਂ ਸੁਣਨ ਨੂੰ ਮਿਲੂਗਾ?
ਗੋਡ ਪਰੀ ਔਰ ਗੋਪੀਆਂ, ਓਹੋ ਪਰੀ ਪਰੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Harry Pari vlog ਦੇ ਵਿੱਚ। ਤੇ ਸਾਰੇ ਜਣੇ ਘੈਂਟ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਹੋ ਤੁਸੀਂ? ਅਸੀਂ ਵੀ ਸਾਰੇ ਬਹੁਤ ਠੀਕ ਹਾਂ। ਤੇ ਅੱਜ ਅਸੀਂ ਚੱਲੇ ਹਾਂ ਬਾਜ਼ਾਰ ਮਨਦੀਪ ਦਾ ਕੇਕ ਕੱਟ ਕਰਨ।
ਬਿਲਕੁਲ ਜੀ, ਆਪਦੀ ਖੁਸ਼ੀ ਮਨਾ ਲਈਏ। ਮੈਂ ਕਿਹਾ ਹੋਰ ਵੀ ਫਿਰ ਮਨਦੀਪ ਕਿਵੇਂ ਹੈ?
ਠੀਕ ਆ।
ਮੈਂ ਦੇਖੀ ਹੈ ਤੇਰੀ ਪ੍ਰੋਫਾਈਲ ਹੋਰ ਵੀ।
ਮੈਂ ਦੇਖੀ ਭਾਈ, ਮੇਰੀ ਪ੍ਰੋਫਾਈਲ ਵੇਖੀ ਹੈ?
ਹਾਂ ਹਾਂ, ਦੇਖੀ ਹੈ, ਦੇਖੀ ਹੈ। ਹੋਰ ਕਿਵੇਂ ਹੈ?
ਬਹੁਤ ਘੈਂਟ। ਤੁਸੀਂ ਸੁਣਾਓ?
ਪਹਿਲਾਂ ਤਾਂ ਆ ਚਾਰੇ ਜਣੇ ਅਸੀਂ ਖੜੇ ਇਕੱਠੇ ਹੀ। ਤੁਸੀਂ ਕਈ ਜਣੇ ਤਾਂ ਬਹੁਤ ਸੋਹਣੇ ਕਮੈਂਟ ਕਰਦੇ ਹੋ, ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ। ਬਾਕੀ ਮੇਰੀਆਂ ਭੈਣਾਂ ਹੱਸਦੀਆਂ ਵਸਦੀਆਂ ਜਿਉਂਦੀਆਂ ਵਸਦੀਆਂ ਰਹਿਣ, ਜਿਹੜੀਆਂ ਰੋਜ਼ ਰੋਜ਼ਾਨਾ ਦੇਖਦੀਆਂ ਵਲੌਗ। ਧੰਨਵਾਦ ਜੀ। ਤੇ ਆਪਾਂ ਚੱਲਦੇ ਹਾਂ ਅਨੂਪਗੜ੍ਹ। ਤੇ ਦੋਸਤੋ, ਇਹ ਭੁਲੇਖੇ ਕੱਢ ਦਿਓ ਤੁਸੀਂ ਹਨਾ ਮਨ ਚੋਂ ਕਿ ਅਸੀਂ ਕਿਸੇ ਦੀ ਖੁਸ਼ੀ ਨਹੀਂ ਮਨਾਉਂਦੇ ਹਨਾ, ਕਿ ਤੇਜੀ ਦੇ ਬਰਥਡੇ ਦੀ ਕੋਈ ਖੁਸ਼ੀ ਨਹੀਂ, ਕੋਈ ਕੁਛ ਵੀ ਨਹੀਂ। ਘਰਾਂ ਦੇ ਵਿੱਚ 100 ਪ੍ਰੋਬਲਮਸ ਹੁੰਦੀਆਂ ਕਨੀ।
ਹਾਂ ਹਾਂ ਭਾਜੀ।
ਤੇ ਹੁਣ ਅਸੀਂ ਲਏ ਕੇਕ। ਮੈਂ ਕਿਹਾ ਯਾਰ ਮਨਾਈਏ, ਇੰਨੀ ਕੁ ਤਾਂ ਖੁਸ਼ੀ ਬਣਦੀ ਆ। ਫਿਰ ਵੀ ਸਾਡੀ Mandeep ਦੇ 20K follower ਹੋਣ ਵਾਲੇ ਆ, ਤੇ ਅਸੀਂ ਉਦੋਂ ਨੂੰ ਤਾਂ ਕੀ ਪਤਾ ਕਿ ਆਪਦੇ ਘਰੇ ਹੋਵਾਂਗੇ।
20K followers ਬਿਲਕੁਲ
ਪਹਿਲਾਂ ਹੀ ਕੱਟ ਜਾਂਦੇ ਆ ਕੇਕ, ਕੱਲ ਪਰਸੋਂ ਨੂੰ ਹੋ ਹੀ ਆਣੇ ਆ।
ਇਨ ਐਡਵਾਂਸ।
ਐਡਵਾਂਸ, ਅਸੀਂ ਐਡਵਾਂਸ ਚੱਲਦੇ ਆ ਨਾ ਕੁਛ। ਤੇਜੀ ਗੋਡ ਪਰੀ ਔਰ ਗੋਪੀਆਂ, ਓਹੋ ਪਰੀ ਪਰੀ।
ਆ ਕੀ ਲੁਕੇ ਬੈਠੇ ਹੈ ਹੈਨਾ?
ਮੈਨੂੰ ਪਤਾ ਹੀ ਸੀ, ਬਹੁਤ ਸ਼ੈਤਾਨ ਹੈ।
ਕਿੰਨਾ ਟਾਈਮ ਲਾਤਾ? ਕੇਕ ਲੈ ਆਏ ਫਿਰ?
ਹੋਰ ਕੇਕ ਲਿਆਏ
ਅੱਛਾ, ਮਨਦੀਪ ਉਧਰਲੀ ਸਾਈਡ ਜਾ ਕੇ ਖੜ।
ਤੇ ਆਰਡਰ ਵੀ ਕਰਤਾ, ਆਰਡਰ ਵੀ ਆ ਰਿਹਾ ਆਪਣਾ ਖਾਣ ਪੀਣ ਨੂੰ।
ਥੱਲੇ ਹੀ ਕਿਉਂ ਜਾਵਾਂ? ਮੈਂ ਕੀ ਕਹਿੰਦੀ ਆ, ਮੈਂ ਕਿਹਾ ਪਹਿਲੇ ਸਾਰੇ ਜਣੇ ਮਨਦੀਪ ਨੂੰ ਵਧਾਈਆਂ ਦੇ।
ਹੂੰ।
ਸਾਡੇ ਫੋਲੋਵਰ ਨਹੀਂ ਵਧਣ ਦੇ ਪਰੀ, ਸਾਡੇ ਫੋਲੋਵਰ ਨਹੀਂ ਵਧਣ ਦੇ।
ਹਾਂ, ਪਹਿਲਾਂ ਸਾਰੇ ਜਣੇ ਮਨਦੀਪ ਨੂੰ ਵਧਾਈਆਂ ਦਿਓ। ਮਨਦੀਪ ਨੂੰ ਚਲੋ ਅਸੀਂ ਤਾਂ ਵਧਾਈਆਂ
Thank you.
ਲੱਖ ਲੱਖ ਵਧਾਈਆਂ ਮੇਰੇ ਬੱਚਿਆਂ ਨੂੰ।
ਦਿੱਤੀਆਂ ਹੋਈਆਂ, ਤੁਸੀਂ ਦੇ ਦਿਓ।
ਹਾਂਜੀ।
ਚਲੋ ਭਾਈ, ਮੈਂ ਤਾਂ ਘਰ ਦਾ ਹੀ ਬੰਦਾ, ਘਰੇ ਜਾ ਕੇ ਵਧਾਈ ਦੇ।
ਤੂੰ ਤਾਂ ਫਿਰ ਹਸਬੈਂਡ ਆ, ਸੱਚੀ ਗੱਲ, ਤੂੰ
ਓਏ।
ਹੈਂ।
ਤਾਂ ਪਾਰਟਨਰ ਆ।
ਸਹੀ।
ਲਓ ਜੀ, 20K ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਹਾਂਜੀ, ਵਾਹਿਗੁਰੂ ਇਦਾਂ ਹੀ ਮਨਦੀਪ ਨੂੰ ਤਰੱਕੀਆਂ ਬਖਸ਼ੇ।
ਓ ਚਲ
ਔਰ ਮੈਨੂੰ ਵੀ।
ਤੇਜੀ, ਤੈਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਔਰ ਭਾਜੀ ਦਾ ਨਿਊ Song ਕਦੋਂ ਸੁਣਨ ਨੂੰ ਮਿਲੂਗਾ? ਬੇਸਬਰੀ।
ਜਨਵਰੀ ਨੂੰ, ਜਨਵਰੀ।
ਕਮੈਂਟ ਹੋਰ ਹੁੰਦੇ ਭਾਈ।
ਆਪਾਂ ਨਾ ਕਮੈਂਟਾਂ ਐਵੇਂ ਇਹੀ ਕਹਿੰਦੇ ਆ ਵੀ ਯਾਰ ਗਾਣੇ ਤਾਂ ਲੇਟ ਕਰ ਰਹੇ ਆ ਕਿਉਂਕਿ ਹੁਣ ਤੁਹਾਨੂੰ ਪਤਾ ਦਸੰਬਰ ਦੇ ਮਹੀਨੇ 'ਚ ਸ਼ਹੀਦੀ ਦਿਹਾੜੇ ਆਉਂਦੇ ਆ, ਤਾਂ
ਹਾਂਜੀ।
ਹਾਂ, ਇਹ ਬਹੁਤ ਵਧੀਆ ਗੱਲ ਆ ਭਾਈ ਤੁਹਾਡੀ।
ਕਰਕੇ ਆ ਮੈਂ ਗਾਣੇ ਆਪ ਹੀ ਰੋਕ ਲਏ, ਨਹੀਂ ਤਾਂ ਯਾਰ ਗਾਣੇ ਛੱਡ ਦਿੰਦੇ ਆਪਾਂ। ਕੋਈ ਨਹੀਂ ਸੀ। ਉਹ ਮੈਂ ਕੱਟਣ ਲੱਗਿਆ ਸੀ।
ਤਾੜੀਆਂ ਵਜਾ ਵੀ ਤਾੜੀਆਂ।
ਤਾੜੀਆਂ ਲੋਕ ਬਣਾਈਏ ਤਾੜੀਆਂ ਹੋਰ ਡਿੱਗ ਜੂਗਾ ਅੱਜ।
ਤਾੜੀਆਂ, ਸਹੀ ਗੱਲ ਆ। ਵਲੌਗ ਬਣਾਈ ਇੱਧਰ ਫੋਨ ਬਣਾ, ਅਸੀਂ ਕੈਮਰੇ ਫੜੀਏ ਕਿ
ਚੱਕ ਲੈਂਦੇ ਹੁਣ, ਕਾਹਨੂੰ ਜਲਦੀ ਕਰਦੀ ਹੈ।
ਖਾਓ ਵੀ ਖਾਓ।
ਆਹ ਤਾਂ ਵੱਜ
ਇਹ ਆਈਡਲ ਕਿਉਂ ਨਹੀਂ?
ਜਿਉਂਦੇ ਵਸਦੇ ਰਹੋ।
रास्ते में बैठ कर केक काटता है।
ਲੈ, ਇਹ ਮੇਰਾ ਪੁੱਤ ਬਹੁਤ ਕਰਮਾਂ ਵਾਲਾ, ਘਰ ਚ ਜਦੋਂ ਉਹਨੇ ਪੈਰ ਪਾਇਆ ਮੇਰੇ ਬੱਬਰ ਸ਼ੇਰ ਪੁੱਤ ਨੇ, ਉਹਦੇ ਘਰ ਚ ਬਰਕਤਾਂ ਹੀ ਬਰਕਤਾਂ, ਬਰਕਤਾਂ ਹੀ ਬਰਕਤਾਂ।
रास्ते में बैठ कर केक काटते हैं।
ਜੀਂਦਾ ਵਸਦੀ ਰਹੇ ਪਰੀ। ਡੈਡੀ ਦਾ ਡਾਇਲੌਗ।
रास्ते में बैठ कर केक काटते हैं।
ਲੋ ਜੀ, ਕੇਕ ਕੱਟ ਹੋ ਚੁੱਕਿਆ ਹੈ।
ਕੇਕ ਬਸ ਇੰਨਾ ਕੀ ਖਾਂਦੇ ਹੁੰਨੇ ਆ।
ਸਾਰਿਆਂ ਨੂੰ ਫੋਲੋਅਰਸ ਹੋ
ਲੈ ਵੀ ਤੇਜੀ ਹੈ, ਕੇਕ ਖਾ ਰਹੇ ਆ ਫਿਰ ਹੈ। ਚਲੋ ਵਧੀਆ। ਇੱਧਰ ਵੀ ਕੇਕ ਛਕ ਰਹੇ ਸਾਰੇ ਜਣੇ।
ਤੁਸੀਂ ਵੀ ਆਇਓ।
ਹਾਂ, ਤੁਸੀਂ ਵੀ ਆ ਜਾਓ, ਤੁਹਾਨੂੰ ਵੀ ਲੱਖ ਲੱਖ ਮੁਬਾਰਕਾਂ।
ਕਦੀ ਇਵੈਂਟ ਕਰਾਂਗੇ ਨਾ ਭਾਈ, ਸਾਰਿਆਂ ਨਾਲ ਮਿਲਾਂਗੇ ਆਪਾਂ।
ਹਾਂ, ਅਸੀਂ ਕਿਹਾ ਹੋਇਆ ਆਪਦੇ ਵਿਆਹ ਦੀ ਪਾਰਟੀ ਕਰਾਂਗੇ ਨਾ, ਤੇ ਸਾਰਿਆਂ ਨੂੰ।
ਗੰਗਾ ਨਗਰ ਰੱਖਾਂਗੇ। ਸਾਰਿਆਂ ਨੂੰ ਇਨਵਾਈਟ, ਖੁੱਲਾ ਇਨਵਾਈਟ ਹੈ ਨਾ।
ਹਾਂ ਸਰ, ਹਾਂ ਹਾਂ ਹਾਂ, ਖੁੱਲਾ ਸੱਦਾ।
ਕਈ ਕੰਪਲੇਂਟ ਕਰਦੇ, ਵੀਰੇ ਸਾਨੂੰ ਨਹੀਂ ਸੱਦਿਆ ਸਾਨੂੰ।
ਹਾਂ ਹਾਂ, ਨਹੀਂ ਨਹੀਂ, ਉਹਨਾਂ ਨੂੰ ਪਤਾ ਸਾਰਿਆਂ ਨੂੰ ਵੀ ਅਸੀਂ ਸੱਦਾਂਗੇ, ਤੇ ਉਹਨਾਂ ਨੂੰ ਇਹ ਕਮੈਂਟਾਂ 'ਚ ਵੀ ਪਤਾ ਦੇਖ ਲਈ, ਉਹ ਕਹਿਣਗੇ ਕਿਹੜੇ ਕਿਹੜੇ ਆਉਂਗੇ ਫਿਰ ਸਾਡੇ ਵਿਆਹ ਦੀ ਪਾਰਟੀ ਤੇ, ਫਿਰ ਦੱਸਿਓ ਜ਼ਰੂਰ। ਪਾਰਟੀ ਹਜੇ ਪੈਂਡਿੰਗ ਹੈ ਯਾਰ ਤੁਹਾਡੇ ਨਾਲ, ਕਹਿੰਦੇ।
ਹਰਮਨ ਖਵਾ ਕੇ
ਹੋਰ ਤਕੜੀ ਕਰਾਂਗੇ ਪਾਰਟੀ।
ਹਾਂ,
ਖਵਾਈ ਲਵਪ੍ਰੀਤ, ਹਰਮਨ ਕੇਕ ਖਵਾ।
ਨਾ ਨਾ, ਬਸ ਕੇਕ ਮੈਂ ਖਾਂਦਾ ਨਹੀਂ ਯਾਰ।
ਥੋੜਾ ਖਾ ਲਓ ਵੇ।
पी लो, चल केक नहीं पी लो।
ਫਾਈਨਲੀ ਪੀਜ਼ਾ ਆ ਗਿਆ।
ਤੇਰੀ ਪੇਰੀ ਪਨੀਰ ਪੀਜ਼ਾ, ਲੋਕ ਕਹਿੰਦੇ ਪੀਜ਼ਾ।
ਪੀਜ਼ਾ ਹੈ, ਠੀਕ, ਵਧੀਆ ਸਵਾਦ ਹੈ।
ਬਹੁਤ ਸਵਾਦ।
ਹਾਂ ਤੇਜੀ, ਘਰ ਤੱਕ ਚੱਲਣਾ ਤਾਂ ਆ ਜਾ ਫਿਰ ਸਾਡੇ ਨਾਲ।
ਕੀ ਕਰਾਇਆ ਭਾਈ?
ਬਹਿ ਜਾ, ਰੁਮਾਲ ਨਹੀਂ ਮਿਲਦਾ, ਰੁਮਾਲ ਨੂੰ ਉਡੀਕੀ ਜਾਂਦਾ।
ਹੋਰ।
ਹਾਂ ਲੈ। ਲੈ ਵੀ ਦੋਸਤੋ, ਹੁਣ ਅਸੀਂ ਆ ਗਏ ਘਰੇ। ਹੈ ਤੇਜੀ, ਇਹ ਤੇ ਫੋਕਸ ਕਰਨਾ ਪੈਂਦਾ, ਹੁਣ ਤੇਰੇ ਤੇ ਫੋਕਸ ਹੈ।
ਲੋ ਜੀ, ਆ ਗਏ ਆਪਣੇ ਘਰੇ।
ਹਾਂਜੀ,
ਹੋਰ ਭਾਜੀ, ਕੀ ਸੇਵਾ ਪਾਣੀ ਕਰੀਏ?
ਸੇਵਾ ਪਾਣੀ ਬਸ ਵਾਧੂ। ਚਾਹ ਪੀਣੇ ਆ ਯਾਰ।
ਹਨਾ ਘੈਂਟ ਜੀ।
ਹਾਂ ਯਾਰ, ਚਾਹ ਪੀਣੇ ਦਾ ਮਨ ਹੈ ਤੇ ਫਿਰ ਹਮ ਰੀਲ ਬਣਾਤੇ हैं। ਠੀਕ ਹੈ ਜੀ।
ਹੋਰ
ਤੇ ਹੋਰ ਮੰਮੀ ਠੀਕ ਹੋ ਫਿਰ?
ਠੀਕ ਆ, ਠੀਕ ਆ, ਥੱਕ ਗਈ।
ਆਹ ਲਿੱਤਾ ਸੀ ਕੱਲ ਸੂਟ ਅਸੀਂ, ਹਨਾ ਮੰਮੀ?
ਹਾਂ,
ਕਿਵੇਂ ਲੱਗਿਆ ਜੀ ਤੁਹਾਨੂੰ? ਵਧੀਆ ਨਿੱਘਾ?
ਬਹੁਤ ਨਿੱਘਾ।
ਹਾਂ, ਹੋਰ ਜੀ?
ਸਤਿ ਸ੍ਰੀ ਅਕਾਲ ਜੀ।
ਭਾਈ ਪਰੀ ਨੂੰ ਕਹੋ ਫਿਰ ਆਪਦੇ ਹੱਥਾਂ ਨਾਲ ਗੰਦਲਾਂ ਤੋੜ ਕੇ ਸਾਗ ਹੀ ਬਣਾ ਲਈ।
ਹਾਂ ਹਾਂ, ਸਾਗ ਹੀ ਬਣਾ ਦੇ,
ਮੈਂ ਬਣਾ ਦਾਂਗੇ।
ਮਗਰ ਕਰੰਟ ਵਾਲੀ ਤਾਰ ਹੈ। ਹੋਰ ਵੀ ਦੋਸਤੋ, ਹੁਣ ਸ਼ਾਮ ਨੂੰ ਆ ਗਏ ਤੇ ਰੀਲਾਂ ਰੂਲਾਂ ਬਣਾਉਂਦੇ ਆ। ਕਿਵੇਂ ਪਰੀ?
2-3 ਸਾਲ ਹੋ ਗਏ ਆ ਪੱਕੇ ਕਮਰੇ ਬਣੇ ਨੂੰ, ਮੈਂ ਪਹਿਲੀ ਵਾਰ ਛੱਤ ਤੇ ਚੜੀ ਹਾਂ।
ਠੀਕ ਹੈ, ਚੱਲ ਵਧੀਆ।
ਇਹ ਦਿਖਾਓ ਸ਼ਾਇਦ।
ਹਾਂ, ਆ ਜਾ, ਚੱਲਣਾ। ਇਹ ਕਹਿੰਦਾ ਮੈਂ ਤੁਹਾਨੂੰ ਛੱਡਣ ਚੱਲਦਾ, ਹਨਾ ਡੈਡੀ? ਲੈ ਵੀ ਦੋਸਤੋ, ਅਸੀਂ ਹੁਣ ਚੱਲੇ ਆ ਗੰਗਾ ਨਗਰ। ਠੀਕ ਹੈ ਮਨਦੀਪ, ਫਿਰ
ਠੀਕ ਆ।
ਚੱਲੇ ਆ, ਖੁਸ਼ ਰਹੋ। ਠੀਕ ਹੈ ਮੰਮੀ, ਫਿਰ ਪੈਸਾ ਹੀ ਪੈਸਾ। ਲੈ ਵੀ ਦੋਸਤੋ, ਫਾਈਨਲੀ ਅਸੀਂ ਚੱਲੇ ਆ ਹੁਣ ਚੱਲੀਏ ਪਰੀ ਫਿਰ?
ਹੋਰ।
ਅੱਜ ਹੋਰ ਰਹਿ ਜਾਂਦੇ ਭਾਜੀ, ਜੀ ਲੱਗਿਆ ਸੀ ਵਧੀਆ।
ਨਹੀਂ ਨਹੀਂ ਜੀ ਤਾਂ ਤੇਜੀ ਮੇਰਾ ਵੀ ਬਹੁਤ ਲੱਗਿਆ, ਤੈਨੂੰ ਪਤਾ ਘਰਾਂ ਦੀਆਂ ਮਜਬੂਰੀਆਂ ਹੈ।
ਭਾਜੀ ਰੌਣਕੀ ਬੰਦਾ, ਜੀ ਲਵਾਈ ਰੱਖਦਾ, ਹੁਣ ਸਾਨੂੰ ਵੀ ਸੁੰਨਾ ਸੁੰਨਾ ਹੋ ਜਾਊਗਾ।
ਨਹੀਂ ਨਹੀਂ, ਉਹ ਪਤਾ ਕੀ ਗੱਲ ਆ, ਹੁਣ ਆਪਣੇ ਵੀ ਘਰ ਬਣੀ ਜਾਂਦਾ ਤੇ ਹੁਣ ਤੁਹਾਨੂੰ ਪਾਠ ਤੇ ਬੁਲਾਵਾਂਗੇ।
ਹਨਾ।
ਹੋਰ ਠੀਕ ਹੈ ਡੈਡੀ ਜੀ, ਪਾਠ ਤੇ ਆਉਣਾ ਪੱਕੀ ਗੱਲ ਹੈ?
ਠੀਕ ਹੈ ਜੀ, ਠੀਕ ਹੈ, ਜ਼ਰੂਰ ਆਵਾਂਗੇ, ਜ਼ਰੂਰ ਪੱਕਾ ਆਵਾਂਗੇ, ਪੱਕਾ।
ਠੀਕ ਹੈ ਜੀ, ਠੀਕ ਹੈ ਮੰਮੀ ਜੀ, ਹੁਣ ਘਰ ਬਣ ਜੇ ਤੇ ਪਾਠ ਤੇ ਆਇਓ।
ਠੀਕ ਹੈ।
ਹੋਰ
ਠੀਕ ਹੈ ਮਨਦੀਪ?
ਹਾਂਜੀ।
ਪਾਠ ਤੇ।
ਬੱਸ ਤੁਰੀ ਜਾਂਦੀ ਸੀ ਤੇ ਬਾਰੀ ਟੁੱਟ ਗਈ।
ਹਮ। ਹੋ ਗਈ ਹੁਣ।
ਹੁਣ ਕੀ, ਹੁਣ ਵੈਲਡਿੰਗ ਵਾਲੀ ਦੁਕਾਨ ਵੀ ਚਲੋ ਨੇੜੇ ਹੀ ਸੀ, ਹੁਣ ਵੈਲਡਿੰਗ ਹੋ ਗਈ ਫਿਰ।
ਫਿਰ ਉਹ ਸਹੀ ਕਹਿੰਦੇ ਸੀ ਨਾ।
ਸਹੀ ਕਿ ਉਹਨਾਂ ਦੀ ਗੱਲ ਸੱਚ ਹੀ ਹੋ ਗਈ, ਬਾਰੀ ਟੁੱਟ ਗਈ ਤੁਰੇ ਜਾਂਦੀ।
ਹਮ। ਹਾਂ।
ਹੋਰ ਹੁਣ ਕੀ ਕਰੀਏ,
ਉਤਰੀਏ।
ਚੱਲੀਏ ਬਾਹਰ ਨੂੰ? ਚੱਲ ਤੂੰ ਬੈਠ ਇੱਕ ਮਿੰਟ, ਮੈਂ ਬਾਹਰ ਦੇਖ ਕੇ ਆ ਗਿਆ। ਆ ਬਾਰੀ ਗਈ ਟੁੱਟ ਦੋਸਤੋ। ਵੈਲਡਿੰਗ ਵਾਲਿਆਂ ਕੋਲੇ ਲਾਈਟ ਹੈ ਨਹੀਂ, ਹੁਣ ਬਾਰੀ ਇਹਨਾਂ ਨੇ ਬੰਨ ਲਈ ਰੱਸੀਆਂ ਨਾਲ ਭਰੀ ਬਾਰੀ ਬੰਨ ਲਈ।
ਆਪਾਂ ਨੂੰ ਪਹੁੰਚਾ ਦੇਣਗੇ ਕਿ ਗੰਗਾ ਨੂੰ ਪਹੁੰਚਾ ਦੇਣਗੇ ਗੰਗਾ ਨੂੰ?
ਗੰਗਾ ਨਗਰ ਤਾਂ ਮੈਨੂੰ ਮੁਸ਼ਕਿਲ ਹੀ ਲੱਗਦਾ, ਕਦੇ ਚੱਕਾ ਕਰ ਜੋ, ਕਦੇ ਕੀ ਕਰ ਜੋ।
ਓਏ ਓਏ, ਡਰ ਹੋਰ ਲੱਗੀ ਜਾਂਦਾ।
ਪਰੀ ਉੱਥੇ ਤਾਂ ਲਾਈਟ ਹੈ ਨਹੀਂ ਸੀ, ਹੁਣ ਇੱਥੇ ਰੋਕ ਲਈ।
ਹਾਏ।
ਅੱਜ ਤਾਂ ਗੰਗਾ ਨਗਰ ਔਖੀ ਪਹੁੰਚ ਗਏ।
ਹੋਰ।
ਉਹ ਕਿਵੇਂ ਕਿਵੇਂ ਰੱਸੀਆਂ ਨਾਲ ਬੰਨ ਰੱਖੀ। ਵੈਲਡਿੰਗ ਵਾਲੇ ਕੋਲ ਆ ਗਏ।
ਹਨਾ, ਸਾਰੀਆਂ ਇੱਥੇ ਅਜੀਬ ਚੀਜ਼ਾਂ, ਕਦੇ ਮੋਟਰਸਾਈਕਲ ਦੇ ਕੇ ਅੱਗੋਂ ਖਤਮ, ਉਹ ਖੜਾ ਅੱਗੋਂ ਖਤਮ ਹੋਇਆ ਪਿਆ।
ਕਿਵੇਂ? ਕਿਹੜਾ ਮੋਟਰਸਾਈਕਲ? ਹਾਂ, ਐਵੇਂ ਕਿਵੇਂ ਮੋਟਰਸਾਈਕਲ ਹੈ?
ਕਿੰਨਾ ਫਨੀ ਆ। ਮੋਟਰਸਾਈਕਲ ਦੇਖ ਕੇ ਮੈਨੂੰ ਹੈਪੀ ਦੀ ਯਾਦ ਆ।
ਹੈਪੀ ਦੀ ਯਾਦ ਆ ਗਈ।
ਹੈਪੀ ਵੀ ਇੰਨਾ ਹੀ ਪਤਲਾ।
ਅੰਕਲ ਲੜ ਪਏ ਹਨਾ,
ਹਮ।
रूल है ये थारो, गाड़ी सवारी उतार के खाली लेके डिपो में जाके कराओ काम कराना है तो।
ਲੜ।
ਸਵਾਰੀਆਂ ਲੜ ਪਈਆਂ ਕੰਡਕਟਰ ਨਾਲ।
ਹਾਂ, ਫਿਰ ਉਹ ਕਹਿੰਦੇ ਵੀ ਜੇ ਕੋਈ ਸਵਾਰੀ ਬੋਲਦੀ ਨਹੀਂ, ਇਹਦਾ ਮਤਲਬ ਇਹ ਥੋੜੀ ਹੈ ਵੀ ਤੁਸੀਂ ਬਾਰ-ਬਾਰ ਰੋਕੀ ਜਾਓਗੇ।
ਸਹੀ ਕਹੀ ਜਾਂਦੇ ਆ।
ਉਹ ਕਹਿੰਦੇ ਜੇ ਸਹੀ ਕਰਾਉਣੀ ਆ ਤੁਸੀਂ ਉੱਥੇ ਗੰਗਾ ਨਗਰ ਜਾ ਕੇ, ਤੁਸੀਂ ਬੱਸ ਤੁਹਾਡੀ ਰੁਕੂਗੀ ਉਦੋਂ ਕਰਾ ਲਿਓ। ਕਮਾਲ ਹੋ ਗਈ ਯਾਰ ਹਨਾ।
ਸ਼ੁਕਰ ਆ ਚੱਲ ਤਾਂ ਪਈ, ਉਮੀਦ ਆ ਪਹੁੰਚ ਜਾਂਗੇ ਗੰਗਾ ਨਗਰ। ਅੱਜ ਅਸੀਂ ਲੈਣ ਆਏ ਆ ਡਬਲ ਬੈੱਡ ਦੀ ਰਜਾਈ, ਦੇਖੋ ਉੱਧਰ ਹੈਰੀ ਜੀ ਖੜੇ ਆ।
ਲਓ ਵੀ ਮਿੱਤਰੋ, ਹੈਪੀ ਲਈ ਲੈ ਆਂਦੀ ਨਵੀਂ ਰਜਾਈ ਸਾਡੇ ਵਾਸਤੇ, ਡਬਲ ਬੈੱਡ ਦਾ। ਚਾਰ ਓਹੋ ਬੋਲਿਆ ਹੋਰ ਨਹੀਂ ਆਉਂਦਾ, ਸਾਹ ਚੜਿਆ ਪਿਆ, ਇੰਨਾ ਭਾਰਾ ਚੱਕ ਕੇ ਲਿਆਂਦਾ ਸਿਸਟਮ ਪੌੜੀਆਂ ਤੋਂ।
ਭਾਰਾ ਹੀ ਬਹੁਤ ਸੀ।
ਲੈ ਵੀ।
ਇਹਨੂੰ ਲਾ।
ਨਵਾਬ ਨੇ ਖਵਾਤੇ ਕਿ ਤੈਨੂੰ ਚੌਲ? ਹੈਪੀ ਨੂੰ ਲਿਆਤੀ ਨਵੀਂ ਰਜਾਈ।
ਹੋਰ ਕੀ ਕਰੀਏ?
ਚਲੋ, ਵਧੀਆ ਲੱਗੀ?
ਵਧੀਆ ਜਮਾ, ਓਕੇ।
ਤੇ ਅਸੀਂ ਵੀ ਮਿੱਤਰੋ ਬਸ ਹੁਣੇ ਰਾਤ ਨੂੰ ਯਾਰ ਰਜਾਈ ਲੈ ਕੇ ਆਏ ਆ ਡਬਲ ਬੈੱਡ ਵਾਲੀ। ਤੇ ਸੱਚੀ ਵੀਰੇ ਯਾਰ, ਪਤਾ ਕੀ ਗੱਲ ਹੈ, ਕਦੇ ਕਦੇ ਮਹਿਸੂਸ ਜਿਹਾ ਹੁੰਦਾ ਹਨਾ ਵੀ ਯਾਰ ਵੀ ਆਹ ਵੀ ਚੀਜ਼ ਹੈ ਨਹੀਂ, ਆਹ ਵੀ ਚੀਜ਼ ਹੈ ਨਹੀਂ। ਬਸ ਭਾਈ ਹੌਲੀ ਹੌਲੀ ਕਰਕੇ ਬਣਾ ਰਹੇ ਆ ਆਪਦੀਆਂ ਚੀਜ਼ਾਂ ਜੀ। ਚਲੋ ਆਹ ਵੀ ਹੁਣ ਬਣਾ ਲਈ, ਥੋੜ੍ਹੇ ਥੋੜ੍ਹੇ ਨਾਲ ਹੀ ਬਣਦੀ ਹੈ ਵੀਰੇ ਯਾਰ, ਇੱਕ ਇੱਕ ਕਰਕੇ ਸਾਰੀਆਂ ਚੀਜ਼ਾਂ ਬਣਾ ਰਹੇ ਆ। ਜਲਦੀ ਅਸੀਂ LCD ਵੀ ਬਣਾ ਲਾਂਗੇ। LCD ਮੈਨੂੰ ਦੇਖਣ ਦਾ ਬਹੁਤ ਚਾਅ ਰਹਿੰਦਾ। ਤੇ ਫਿਰ ਉਸ ਤੋਂ ਬਾਅਦ ਵੀਰੇ ਬੈੱਡ ਵੀ ਲਿਆਵਾਂਗੇ ਨਵਾਂ। ਕੁਛ ਚੀਜ਼ਾਂ ਰਹਿੰਦੀਆਂ ਯਾਰ, ਕਦੇ ਕਦੇ ਫੀਲ ਤਾਂ ਬਹੁਤ ਹੁੰਦਾ, ਪਰ ਫਿਰ ਵੀ ਯਾਰ ਤੁਹਾਡੇ ਪਿਆਰ ਕਾਰਨ ਬਹੁਤ ਵਧੀਆ ਹੱਸਦੇ ਖੇਡਦੇ ਆ ਯਾਰ। ਪਰੀ, ਕਿਵੇਂ ਲੱਗੀ?
ਬਹੁਤ ਵਧੀਆ।
ਡਬਲ ਬੈੱਡ ਦੀ ਅੱਜ ਰਜਾਈ ਲਿਆਂਦੀ ਮੈਂ ਤੇ ਪਰੀ ਨੇ।
ਯਾਰ।
ਕਹਿੰਦੀ ਪਰੀ, ਫੀਲ ਜਿਹਾ ਬੜਾ ਹੁੰਦਾ ਸੀ, ਠੰਡ 'ਚ ਪੈਂਦੇ ਸੀ ਸੱਚੀ ਵੀਰੇ ਯਾਰ। ਤੇ ਹੁਣ ਵਧੀਆ ਹੋ ਰਿਹਾ ਸਾਰਾ ਕੰਮ ਯਾਰ, ਮਾਲਕ ਦੀ ਕਿਰਪਾ ਨਾਲ। ਵਾਹਿਗੁਰੂ ਬਸ ਹਮੇਸ਼ਾ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਖੁਸ਼ ਹੈ ਪਰੀ? ਹੈਂ?
ਬਹੁਤ ਜ਼ਿਆਦਾ।
ਹੈਂ, ਇੰਨਾ ਜ਼ਿਆਦਾ ਚਾਅ ਰਜਾਈ ਦਾ?
ਹੋਰ ਕੀ।
ਕੀ ਕਹਿਣਾ ਚਾਹੁੰਦੀ ਆ ਆਡੀਅੰਸ ਨੂੰ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਜਾਣੇ ਆਪਦੇ ਦਮ ਤੇ ਸਭ ਚੀਜ਼ਾਂ ਬਣਾਓ। ਹੁਣ ਮੰਮੀ ਹੋਣੀ ਉਧਰਲੇ ਅਨੂਪਗੜ੍ਹ ਵਾਲੇ ਮੰਮੀ ਹੋਣੀ, ਤੇਜੀ ਹੋਣੀ ਸਾਨੂੰ ਸਮਾਨ ਦਿੰਦੇ ਆ, ਕਹਿੰਦੇ ਅਸੀਂ ਆਹ ਵੀ ਦੇਣਾ, ਆਹ ਵੀ। ਅਸੀਂ ਖੁਦ ਉਹਨਾਂ ਨੂੰ ਮਨਾ ਕਰ ਰੱਖਿਆ। ਮੰਮੀ ਹੋਣੀ ਸਾਰੇ ਇੱਧਰਲੇ ਸਾਰੇ ਜਾਣੇ ਹੀ ਦਾਜ ਤੋਂ ਖਿਲਾਫ ਹੈਗੇ ਆ। ਤੇ ਇਸ ਕਰਕੇ ਅਸੀਂ ਆਪਦੀਆਂ ਚੀਜ਼ਾਂ ਆਪੇ ਬਣਾਵਾਂਗੇ, ਚਾਹੇ ਹੌਲੀ ਹੌਲੀ ਬਣ ਜਾਣ।
ਹਾਂ, ਕਿਉਂਕਿ ਪਤਾ ਕੀ ਗੱਲ ਹੈ ਵੀਰੇ ਯਾਰ, ਕੁੜੀ ਦੇ ਸੁਪਨੇ ਤੇ ਕੁੜੀ ਦੀ ਕਿਸਮਤ, ਉਹ ਵਿਚਾਰੀ ਕੀ ਪਤਾ ਕਿਵੇਂ ਲਿਖਾ ਕੇ ਆਉਂਦੀ ਹੈ। ਤੇ ਉਹ ਆਪਣਾ ਫਰਜ਼ ਬਣਦਾ ਮਾਂ-ਬਾਪ ਨੂੰ ਇਦਾਂ ਪਰੇਸ਼ਾਨ ਨਾ ਕਰੀਏ ਅਗਲੀ ਦੇ ਨੂੰ ਵੀ ਸਾਨੂੰ ਦਾਜ ਦਿਓ। ਉਹ ਤਾਂ ਵਿਚਾਰੇ ਬਹੁਤ ਕਹਿੰਦੇ ਮੈਨੂੰ ਕਿ ਪੁੱਤ ਤੁਹਾਡੇ ਬੈੱਡ ਹੈ ਨਹੀਂ, ਤੁਹਾਡੇ LCD ਹੈ ਨਹੀਂ, ਸੋਫੇ ਹੈ ਨਹੀਂ, ਅਲਮਾਰੀ ਹੈ ਨਹੀਂ, ਕੁਛ ਵੀ ਹੁੰਦੀਆਂ ਇਹ ਚੀਜ਼ਾਂ। ਪਰ ਯਾਰ ਮੈਂ ਕਿਹਾ ਕੋਈ ਨਹੀਂ ਮੰਮੀ ਜੀ, ਅਸੀਂ ਹੌਲੀ ਹੌਲੀ ਆਪ ਹੀ ਬਣਾ ਲਾਂਗੇ। ਤੇ ਥੋੜ੍ਹੀਆਂ ਥੋੜ੍ਹੀਆਂ, ਤੁਹਾਡੇ ਹਿਸਾਬ ਨਾਲ ਤਾਂ ਚੀਜ਼ਾਂ ਛੋਟੀਆਂ, ਪਰ ਥੋੜ੍ਹੇ ਥੋੜ੍ਹੇ ਨਾਲ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਯਾਰ। ਜਿਵੇਂ ਕਿ ਅੱਜ ਸਾਡੀ ਰਜਾਈ ਆਈ, ਕਿ ਨਹੀਂ ਪਰੀ?
ਸਹੀ ਹੈ। ਬਾਕੀ ਸਾਰੇ ਮੁੰਡਿਆਂ ਨੂੰ ਆਹੀ ਸੋਚ ਰੱਖਣੀ ਚਾਹੀਦੀ ਹੈ, ਕੁੜੀ ਦੇ ਘਰਦਿਆਂ ਤੋਂ ਕੋਈ ਸਮਾਨ ਨਹੀਂ ਲੈਣਾ ਚਾਹੀਦਾ।
ਹਾਂ, ਬਾਕੀ ਅੱਜ ਨਵਾਬ ਵੀ ਗਰਮ ਰਜਾਈ
ਰਜਾਈ ਵਿੱਚ ਸੋਏਗਾ।
ਤੇ ਦੋਸਤੋ, ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰਦੇ ਆਂ ਐਂਡ ਜੀ। ਜਿਹੜੇ ਜਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤੇ ਧੰਨਵਾਦ ਦੋਸਤੋ।